80 ਲੱਖ ਇਕ ਤਕਰੀਬ ਇਹ ਨਹੀਂ ਰਿਆ ਲੱਗਿਆ ਹੋਇਆ ਇਹ ਬਿਲਕੁਲ 80 ਲੱਖ ਦੇ ਵਿੱਚ ਮੈਂ ਤਾਂ ਸਿਰਫ ਰੰਗ ਰੂੰਗੀ ਦੇਖਿਆ ਵੀ ਰੰਗ ਰੂੰਗੀ ਹੋਇਆ ਹੈ ਹੋਰ ਤਾਂ ਕੁਝ ਨਹੀਂ ਇੱਥੇ ਦੱਸਦਾ ਕੋਈ ਚੀਜ਼ ਨਹੀਂ ਦੱਸ ਰਿਆ ਨਾ ਕਿਤੇ ਪਾਣੀ ਦਾ ਨਿਕਾਸ ਆ ਨਾ ਕੋਈ ਇੱਥੇ ਅਜਿਹੀ ਕੋਈ ਵਾਸ਼ਰੂਮ ਤੁਸੀਂ ਜਾ ਕੇ ਦੇਖੋਗੇ ਤੇ ਮੈਨੂੰ ਲੱਗਦਾ ਪੰਜਾਬ ਚ ਸਭ ਤੋਂ ਵੱਧ ਗੰਦੇ ਵਾਸ਼ਰੂਮ ਹੋਣਗੇ ਤਾਂ ਉਹ ਫਲੋਰ ਤਹਿਸੀਲ ਦੇ ਹੋਣਗੇ ਜਿਹੜੀ 1.5 ਦੇ ਵਿੱਚ ਜੇ ਕੋਈ ਕੰਮ ਨਹੀਂ ਹੋ ਰਿਹਾ ਤਾਂ ਉਹਦਾ ਸਿੱਧਾ-ਸਿੱਧਾ ਜ਼ਿੰਮੇਵਾਰ ਜਿਹੜਾ ਹਲਕਾ ਚਾਰਜਾ ਸਾਡਾ ਤੁਸੀਂ ਦੇਖੋ ਆ ਪਾਰਕ ਤੁਸੀਂ ਦੇਖੋ ਵੀ ਆ ਤਸੀਲਾ ਹੋਆ ਤੁਸੀਂ ਚਲੋ ਮੈਂ ਤੁਹਾਨੂੰ ਬਾਥਰੂਮ ਦਿਖਾਉਣਾ ਤੁਸੀਂ ਆਹ ਹੈ ਇੰਨੀਆਂ ਲੇਡੀਜ਼ ਆਉਂਦੀਆਂ ਇੱਥੇ ਤੁਸੀਂ ਇੱਕ ਇੱਕ ਲੇਡੀਜ਼ ਨੂੰ ਪੁੱਛ ਲਓ ਦੇਖ ਕੇ ਚੱਲੋ ਕਿਤੇ ਫਿਸਲ ਨਾ ਜਾਣਾ ਲੱਗਦਾ ਹੁਣ ਐਸਡੀਐਮ ਦਫ਼ਤਰ ਦੇ ਬਾਹਰ ਇਹ ਸਭ ਲਿਖ ਕੇ ਲੱਗਣਗੇ ਬੋਰਡ ਕਿਉਂਕਿ ਜਿੱਦਾਂ ਦੇ ਇੱਥੇ ਹਾਲਾਤ ਬਣੇ ਹੋਏ ਨੇ ਜੇਕਰ ਇੱਥੇ ਕੋਈ ਵਿਅਕਤੀ ਆਉਂਦਾ ਵੀ ਆ ਤਾਂ ਉਹ ਸਟਿਚੂਡ ਖਾ ਕੇ ਹੀ ਜਾਵੇਗਾ ਜੀ ਹਾਂ ਇਹ ਹੈ ਹਲਕਾ ਫਲੋਰ ਦੀ ਤਹਿਸੀਲ ਜਿੱਦੇ ਜਿਹੜੇ ਹਾਲਾਤ ਨੇ ਬੜੇ ਤਰਸਯੋਗ ਤੇ ਖਸਤਾ ਬਣੇ ਹੋਏ ਨੇ ਜਿਹੜੀ ਐਸਡੀਐਮ ਦੇ ਤਹਿਸੀਲਦਾਰ ਦਫ਼ਤਰ ਦੀ ਜਾਣ ਲਈ ਜਿਹੜੀ ਸੜਕ ਬਣੀ ਹੋਈ ਉਹਦੇ ਜਿਹੜੇ ਹਾਲਾਤ ਨੇ ਇਹਨੇ ਖਰਾਬ ਹੋ ਚੁੱਕੇ ਨੇ ਜੇਕਰ ਕਦੇ ਬਾਰਿਸ਼ ਹੁੰਦੀ ਇੱਥੇ ਥੋੜੀ-ਮੋਟੀ ਬਾਰਿਸ਼ ਹੁੰਦੀ ਤਾਂ ਇੱਥੇ ਜਿਹੜਾ ਪਾਣੀ اندا کئی بار ایتھے ਜਿਹੜੇ ਪਿੰਡਾਂ ਦੇ ਲੋਕ ਨੇ ਕੰਮ ਕਰਾਉਣ ਦੇ ਲਈ ਆਉਂਦੇ ਨੇ ਤਾਂ ਉਹ کئی ਵਾਰ ਦੇ ਚਿੱਕੜ ਦੇ ਵਿੱਚ ਗਿਰ ਵੀ ਜਾਂਦੇ ਨੇ ਪਰ ਇੱਥੇ ਕਿਸੇ ਦੀ ਵੀ ਕੋਈ ਸੁਣਵਾਈ ਨਹੀਂ ਹੁੰਦੀ ਇੰਨਾ ਹੀ ਨਹੀਂ ਜੇਕਰ ਆਪਾਂ ਇੱਥੇ ਲੋਕਾਂ ਦੇ ਆਉਣ ਲਈ ਜਿਹੜੇ ਲੋਕ ਆਉਂਦੇ ਨੇ ਆਪਣੇ ਕੰਮਾਂ ਦੇ ਲਈ ਆਉਂਦੇ ਨੇ ਉਹਨਾਂ ਦੇ ਬੈਠਣ ਦੇ ਲਈ ਗੱਲ ਕਰੀਏ ਉੱਤੇ ਪਾਰਕ ਜ਼ਰੂਰ ਬਣੀ ਹੋਈ ਆ ਪਾਰਕ ਦੇ ਸੀਟਾਂ ਵੀ ਬਣੀਆਂ ਹੋਈਆਂ ਹਨ ਪਰ ਉਹ ਸੀਟਾਂ ਤੇ ਬਹਿੰਦਾ ਕੋਈ ਨਹੀਂ ਕਿਉਂਕਿ ਜਿਹੜੇ ਪਾਰਕ ਦੇ ਹਾਲਾਤ ਨੇ ਉਹ ਇੱਕ ਪਾਰਕ ਜਿਹੜਾ ਇਹ ਵੀ ਜੰਗਲ ਬਣ ਚੁੱਕਿਆ ਹੈ ਇੱਥੇ ਚਾਰੇ ਪਾਸੇ ਜੇਕਰ ਆਪਾਂ ਦੇਖੀਏ ਦਰਖਤੀ ਦਰਖਤ ਕਾਹੀ ਕਾ ਲੱਗਿਆ ਪਿਆ ਜਦਕਿ ਇਹਨਾਂ ਸਭ ਨੂੰ ਸੁਧਾਰਨ ਦੇ ਲਈ ਸਰਕਾਰ ਵੱਲੋਂ ਗ੍ਰਾਂਟ ਵੀ ਆਈ ਸੀ ਪਰ ਉਹ ਜਿਹੜੀ ਗ੍ਰਾਂਟ ਹੈ ਲੱਗੀ ਕਿੱਥੇ ਆ ਕਿਸੇ ਨੂੰ ਨਹੀਂ ਪਤਾ ਤੁਸੀਂ ਵੀ ਦੇਖ ਲਓ ਵਾ ਇਹਨੇ ਸਰਕਾਰੀ ਦਫ਼ਤਰਾਂ ਦੇ ਵਿੱਚ ਏਸੀ ਥੱਲੇ ਬੈਠ ਕੇ ਹਵਾ ਖਾਣ ਵਾਲੇ ਦੀ ਲਾਪਰਵਾਹੀਆਂ ਇੱਥੇ ਹੈਰਾਨੀ ਵਾਲੀ ਗੱਲ ਤਾਂ ਇਹ ਹੈ ਕਿ ਫਲੋਰ ਸ਼ਹਿਰ ਦੀ ਜਿਹੜੀ ਕਚਹਿਰੀ ਨੇ ਉਹਨੂੰ ਸੈਂਕੜੇ ਪਿੰਡ ਲੱਗਦੇ ਨੇ ਸੈਂਕੜੇ ਇੱਥੇ ਕਹਿੰਦਾ ਮੈਂ ਲੋਕ ਜਿਹੜੇ ਆਉਂਦੇ ਨੇ ਆਪਣਾ ਕੰਮ ਕਰਾਉਣ ਲਈ ਪਰ ਉਹਨਾਂ ਦੇ ਲਈ ਇੱਥੇ ਬਾਥਰੂਮ ਦੀ ਸਹੂਲਤ ਹੀ ਨਹੀਂ ਕੋਈ ਇੱਥੇ ਬਾਥਰੂਮ ਹੀ ਨਹੀਂ ਬਣਿਆ ਹੋ ਉੱਥੋਂ ਦੇ ਹਾਲਾਤਾਂ ਦੀ ਗੱਲ ਕਹੀਏ ਬਹੁਤ ਹੀ ਖਰਾਬ ਨੇ ਜੇਕਰ ਇੱਥੇ ਕੋਈ ਬਾਥਰੂਮ ਜਾਵੇਗਾ ਤਾਂ ਆਪਾਂ ਕਹਿ ਸਕਦੇ ਜੀ ਸੱਪ ਦੇ ਮੂੰਹ ਤੇ ਵੀ ਹੱਥ ਪਾਉਣ ਦੇ ਬਰਾਬਰ ਹੋਵੇਗਾ ਇੰਨਾ ਆਜਾੜ ਪਿਆ ਹੋਇਆ ਇੰਨੇ ਗੰਦ ਦੇ ਢੇਰ ਲੱਗੇ ਹੋਏ ਨੇ ਕਿ ਕੋਈ ਬਾਥਰੂਮ ਦੇ ਵਿੱਚ ਦਾਖਲੀ ਨਹੀਂ ਹੋ ਸਕਦਾ ਇੱਥੇ ਲੇਡੀ ਤਾਂ ਦੂਰ ਕੋਈ ਬੰਦਾ ਵੀ ਬਾਥਰੂਮ ਦੇ ਵਿੱਚ ਨਹੀਂ ਜਾਵੇਗਾ ਇਸ ਦੇ ਵਿਕਾਸ ਦੇ ਲਈ ਹਲਕਾ ਇੰਤਜ਼ਾਰ ਤੇ ਸਬੰਧਿਤ ਅਧਿਕਾਰੀ ਆਪਣੇ ਕੁੰਭ ਕਰਨ ਦੀ ਨੀਤ ਤਾਂ ਕਦੋਂ ਜਾਗਣਗੇ ਇੱਕ ਵੱਡਾ ਸਵਾਲ ਪੈਦਾ ਹੁੰਦਾ ਇੱਥੇ ਅੱਜ ਆਪਾਂ ਗੱਲ ਕਰਾਂਗੇ ਫਲੋਰ ਸ਼ਹਿਰ ਦੇ ਖੋਖਲੇ ਵਿਕਾਸ ਦੀ ਜਿਹੜਾ ਕਿ ਕਿਤਾਬਾਂ ਦੇ ਵਿੱਚ ਵਿਕਾਸ ਹੋਇਆਗਾ ਕਿਤਾਬਾਂ ਦੇ ਵਿੱਚ ਗ੍ਰਾਂਟਾਂ ਆਈਆਂ ਨੇ ਪਰ ਗ੍ਰਾਂਟਾਂ ਲੱਗੀਆਂ ਕਿੱਥੇ ਨੇ ਉਹ ਨਹੀਂ ਦਿਖਦੀਆਂ ਹੈਗੀਆਂ ਸ਼ਸ਼ੀਕਾਲ ਜੀ ਤੁਸੀਂ ਦੇਖੋ ਪ੍ਰੋਨਿਸ ਪੰਜਾਬ ਮੈਨ ਦ੍ਰਿੰਦੀਪਪੁਰ ਅੱਜ ਆਪਾਂ ਐਸੜੀਆਂ ਦਫ਼ਤਰ ਇਤ ਤਸਕੀਲਦਾਰ ਦਫ਼ਤਰ ਦੇ ਅੱਗੇ ਸੜਕ ਤੇ ਮਜ਼ਦੂਰ ਜਿੱਥੇ ਮੈਂ ਕਿਹਾ ਵਿਕਾਸ ਵਿਕਾਸ ਦੀ ਬੋਧ ਹੋਇਆ ਇੰਨਾ ਆਲੀਸ਼ਾਨ ਵਿਕਾਸ ਹੋਇਆ ਵੀ ਫਲੋਰ ਸ਼ਹਿਰ ਦਾ ਜਿਹੜਾ ਨਾਮ ਆ ਉਹ ਉੱਚਾ ਹੋ ਗਿਆ ਇੱਥੇ ਕੋਈ ਕੰਮ ਉਹਨਦੇ ਲਈ ਆਵੇਗਾ ਨਹੀਂ ਕਿਉਂਕਿ ਇਹਦੇ ਵਿਕਾਸ ਦੇ ਹਾਲਾਤ ਰੀ ਸੜਕ ਦੇ ਹਾਲਾਤ ਇੰਨੇ ਮਾੜੇ ਨੇ ਬਿੱਥੇ ਜੇ ਕਿ ਆਏਗਾ ਆਪਣਾ ਕੰਮ ਕਰਾਉਣ ਲਈ ਫਿਰ ਨਹੀਂ ਕਣੀ ਦੇ ਵਿੱਚ ਤਾਂ ਇੱਥੇ ਉਹ ਸੱਟ ਪੇੜ ਲਵਾ ਕੇ ਹੀ ਜਾਵੇਗਾ ਸਾਡੇ ਨਾਲ ਇਸ ਬਾਰੇ ਗੱਲਬਾਤ ਕਰਨ ਲਈ ਕਾਂਗਰਸ ਦੇ ਸੀਨੀਅਰ ਅਗੁਰ ਰਜਿੰਦਰ ਸੰਧੂ ਜੀ ਮੌਜੂਦ ਨੇ ਉਹਨਾਂ ਨਾਲ ਗੱਲਬਾਤ ਕਰਦੇ ਆ ਵੀ ਉਹਨਾਂ ਦਾ ਕੀ ਕਹਿਣਾ ਪਹਿਲਾਂ ਸਾਰ ਸਵਾਗਤ ਹੈ ਪ੍ਰੋ ਨਿਊਜ਼ ਪੰਜਾਬ ਚ ਥੈਂਕ ਯੂ ਸ਼ੁਕਰੀਆ ਸਰ ਕੀ ਕਹਿਣਾ ਚਾਹੁੰਦੇ ਹੋ ਫਲੋਰ ਸ਼ਹਿਰ ਦਾ ਵਿਕਾਸ ਮੈਂ ਕਿਹਾ ਇੰਨਾ ਜਿਹਾ ਮੇਕਾ ਦੇਖੋ ਹਾਲਾਤ ਨੇ ਮਾਰੇ ਨੇ ਬਿਲਕੁਲ ਜੀ ਤੁਸੀਂ ਬਹੁਤ ਵਧੀਆ ਗੱਲ ਕਹੀ ਜਿਹੜਾ ਲੋਕਲ ਇੱਥੇ ਦਾ ਸਾਡੇ ਐਸ ਡੀ ਐਮ ਆਫਿਸ ਤਹਿਸੀਲ ਆਫਿਸ ਜੋ ਕਰੀਬਨ ਕਰੀਬਨ ਫਲੋਰ ਤਹਿਸੀਲ ਜਿਹੜੀ ਆ ਪੰਜਾਬ ਦੀ ਸਭ ਤੋਂ ਵੱਡੀ ਤਹਿਸੀਲਾਂ ਦੇ ਵਿੱਚੋਂ ਇੱਕ ਆ ਤੇ ਉੱਥੇ ਦੇ ਹਾਲਾਤ ਤੁਸੀਂ ਦੇਖ ਲਓ ਹਾਂ ਥਾਂ ਤੇ ਪਾਣੀ ਖੜਿਆ ਹੋਇਆ ਆ ਤੁਹਾਨੂੰ ਮੰੰਗਣਾ ਜੇ ਤਹਿਸੀਲ ਦੇ ਵਿੱਚ ਰਜਿਸਟਰੀ ਕਰਾਉਣ ਜਾਣੀ ਹੋਵੇ ਤਾਂ ਤੁਹਾਨੂੰ ਕਿਸ਼ਤੀ ਦਾ ਇੰਤਜ਼ਾਮ ਕਰਕੇ ਜਾਣਾ ਪੈਂਦਾ ਆ ਜੇ ਤੁਸੀਂ ਇੱਥੇ ਦੀ ਆ ਪਾਰਕਾਂ ਦੀ ਗੱਲ ਦੇਖੋ ਦੇਖੋ ਕਿਵੇਂ ਆ ਪਾਰਕਾਂ ਦਾ ਮਾੜਾ ਹਾਲ ਕੀਤਾ ਹੋਇਆ ਆ ਸਰ ਤੁਸੀਂ ਇਹਨੂੰ ਪਾਰਕ ਕਹਿੰਦੇ ਹੋ ਪਾਰਕ ਦੇਖ ਮੈਨੂੰ ਤਾਂ ਜੰਗਲ ਲੱਗ ਰਿਹਾ ਸਰ ਜਿਹੜੀਆਂ ਪਾਰਕਾਂ ਦੀ ਆਪਾਂ ਗੱਲ ਕਰਦੇ ਆ ਇਹ ਕਾਗਜ਼ਾਂ ਦੇ ਵਿੱਚ ਪਾਰਕਾਂ ਆ ਪਰ ਮੌਕੇ ਤੇ ਤੁਸੀਂ ਦੇਖੋ ਕਿਵੇਂ ਜਿਹੜੀਆਂ ਬੂਟੀਆਂ ਉਗੀਆਂ ਹੋਈਆਂ ਇਹਦੇ ਵਿੱਚ ਕੋਈ ਨੰਗੂਗਾ ਤਾਂ ਜਰੂਰ ਉਹਨੂੰ ਜੋ ਸਕਿੰਦੀ ਬਿਮਾਰੀ ਦੇ ਨਾਲ ਲੈ ਕੇ ਜਾਊਗਾ ਪਿੱਛੇ ਜ ਮੈਂ ਐਸਡੀਐਮ ਸਾਹਿਬ ਨੂੰ ਮਿਲਿਆ ਉਹਨਾਂ ਨੂੰ ਪੁੱਛਿਆ ਕਿ ਕਿਉਂ ਨਹੀਂ ਆਪਾਂ ਜਿਹੜਾ ਇੱਥੇ ਦਾ ਪਾਣੀ ਦਾ ਨਿਕਾਸੀ ਕਿਉਂ ਨਹੀਂ ਕਰਦੇ ਕਿਉਂਕਿ 272 ਤੋਂ ਪਲੱਸ ਪਿੰਡ ਜਿਹੜੇ ਆ ਫਲੋਰ ਅਸੀਂ ਨੂੰ ਲੱਗਦੇ ਆ ਜਦੋਂ ਕੋਈ ਬੰਦਾ ਵਿੱਚ ਆਉਂਦਾ ਇੱਥੇ ਰਜਿਸਟਰੀ ਕਰਾਉਣ ਆਉਂਦਾ ਆ ਤਾਂ ਉਹਨਾਂ ਨੂੰ ਇਹਦੇ ਵਿੱਚ ਪਾਣੀ ਦੇ ਵਿੱਚ ਦੀ ਲੰਘ ਕੇ ਜਾਣਾ ਪੈਂਦਾ ਆ ਵੱਡੀਆਂ-ਵੱਡੀਆਂ ਫੀਸਾਂ ਵਸੂਲ ਕਰਦੇ ਆ ਪਰ ਜੇ ਵਿਕਾਸ ਦੇ ਨਾਂ ਤੇ ਸਿਰਫ ਦਾਅਵੇ ਕਰਦੇ ਆ ਤੇ ਉਹ ਨਹੀਂ ਕਿਹਾ ਸੀ ਵੀ ਸਾਡੇ ਕੋਲ 80 ਲੱਖ ਰੁਪਏ ਆਇਆ ਹੋਇਆ ਆ ਤੇ ਅਸੀਂ ਉਹਦੀ ਮੁਰੰਮਤ ਜਿਹੜੀ ਆ ਫਲੋਰ ਤਹਿਸੀਲ ਦੀ ਨਹਿਰ ਬਦਲਾਂਗੇ ਪਰ ਮੈਨੂੰ ਤਾਂ ਹਲੇ ਤੱਕ ਕਿਤੇ ਲੱਗਾ ਨਹੀਂ ਦੱਸਦੇ 80 ਲੱਖ 80 ਲੱਖ ਇੱਥੇ ਕਿਤੇ ਦਿਖ ਨਹੀਂ ਰਿਹਾ ਲੱਗਿਆ ਹੋਇਆ ਵੀ ਬਿਲਕੁਲ 80 ਲੱਖ ਦੇ ਵਿੱਚ ਮੈਂ ਤਾਂ ਸਿਰਫ ਰੰਗ ਰੂੰਗੀ ਦੇਖਿਆ ਵੀ ਰੰਗ ਰੂੰਗੀ ਹੋਇਆ ਹੋਰ ਤਾਂ ਕੁਝ ਨਹੀਂ ਇੱਥੇ ਦੱਸਦਾ ਨਾ ਕਿਤੇ ਪਾਣੀ ਦਾ ਨਿਕਾਸ ਆ ਨਾ ਕੋਈ ਇੱਥੇ ਅਜਿਹੀ ਕੋਈ ਵਾਸ਼ਰੂਮ ਤੁਸੀਂ ਜਾ ਕੇ ਦੇਖੋਗੇ ਤੇ ਮੈਨੂੰ ਲੱਗਦਾ ਪੰਜਾਬ ਚ ਸਭ ਤੋਂ ਜੇ ਵੱਧ ਗੰਦੇ ਵਾਸ਼ਰੂਮ ਹੋਣਗੇ ਤਾਂ ਉਹ ਫਲੋਰ ਤਹਿਸੀਲ ਦੇ ਹੋਣਗੇ ਜੇ ਲੋਕਾਂ ਦੇ ਲਈ ਗ੍ਰਾਂਟ ਆਉਂਦੀ ਹੈ ਲੋਕਾਂ ਦੇ ਵਿਕਾਸ ਦੇ ਲਈ ਆਉਂਦੇ ਹਨ ਉਹਨਾਂ ਨੂੰ ਕੋਈ ਸਹੂਲਤ ਮਿਲਦੀ ਆ ਤਾਂ ਲੋਕ ਦਿੰਦੇ ਕਿਉਂ ਨਹੀਂ ਹੈਗੇ ਸਰਕਾਰੀ ਮੁਲਾਜ਼ਮੇ ਦਿੰਦੇ ਕਿਉਂ ਨਹੀਂ ਹੈਗੇ ਦੇਖੋ ਇਹਦਾ ਇਹਦਾ ਸਰਕਾਰੀ ਮੁਲਾਜ਼ਮਾਂ ਤੱਕ ਜਿਹੜੀ ਗੱਲ ਜਿਹੜੀ ਆ ਉਹਨਾਂ ਨੂੰ ਚਾਹੀਦੀ ਆ ਉਹਦੇ ਨਾਲ ਨਾਲ ਜੋ ਪੰਜਾਬ ਦੇ ਵਿੱਚ ਸਰਕਾਰੀ ਮੁਲਾਜ਼ਮਾਂ ਦੇ ਇਕੱਲੇ ਦਾ ਰਾਜ ਨਹੀਂ ਹੈਗਾ ਪੰਜਾਬ ਦੇ ਵਿੱਚ ਪੰਜਾਬ ਕਾਰਦਾ ਰਾਜ ਜੇ ਕਿਤੇ ਵੀ ਕੋਈ ਗਲਤ ਚੀਜ਼ ਹੋ ਰਹੀ ਆ ਤਾਂ ਸਾਡੇ ਇੱਥੇ ਜਿਹੜੇ ਨਮਾਇंदे ਆ ਇਹ ਕਿਉਂ ਸੁੱਤੇ ਪਿਆ ਆ ਆਮ ਆਦਮੀ ਪਾਰਟੀ ਕਹਿ ਰਹੀ ਆ ਜੀ ਅਸੀਂ ਭ੍ਰਿਸ਼ਟਾਚਾਰ ਮੁਕਤ ਪੰਜਾਬ ਬਣਾਤਾ ਉਹ ਤਾਂ ਕਹਿੰਦੇ ਅਸੀਂ ਆਮ ਲੋਕਾਂ ਦੀ ਸਰਕਾਰ ਆ ਇਕਦੋ ਕਹਿਣ ਨੂੰ ਤਾਂ ਹਰ ਬਾਰ ਪਾਰਟੀ ਆਪਣਾ ਆਪਣਾ ਜਿਹੜਾ ਏਜੰਡਾ ਲੈ ਕੇ ਚਲਦੀ ਆ ਕਹਿਣ ਨੂੰ ਤਾਂ ਬਹੁਤ ਕੁਝ ਕਿਹਾ ਜਾਂਦਾ ਆ ਪਰ ਜੋ ਮੌਜੂਦਾ ਜ਼ਮੀਨੀ ਹਾਲਾਤ ਆ ਉਹ ਦੇਖਣ ਦੀ ਲੋੜ ਆ ਵੀ ਜ਼ਮੀਨ ਦੇ ਉੱਤੇ ਕੀ ਕਿਸੇ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਕੋਈ ਪਰਵਰਤਨ ਆਇਆ ਆ ਕਿ ਕਿਸੇ ਵੀ ਇੱਕ ਇਨਸਾਨ ਕੋਈ ਅੱਜ ਤਹਿਸੀਲ ਦੇ ਵਿੱਚ ਆਪਾਂ ਖੜੇ ਆ ਇੱਥੇ ਤੁਸੀਂ ਦੇਖ ਲਓ ਕਿਸੇ ਨੂੰ ਪੁੱਛ ਕੇ ਦੇਖ ਲਓ ਜੇ ਕੋਈ ਲਾਇਸੈਂਸ ਬਣਾਉਣਾ ਆ ਕਿਸੇ ਨੇ ਆਸੀ ਬਣਾਉਣੀ ਆ ਕਿਸੇ ਨੇ ਰਜਿਸਟਰੀ ਕਰਾਉਣੀ ਆ ਕਿਸੇ ਵੀ ਤਰ੍ਹਾਂ ਦਾ ਇੱਕ ਵੀ ਕੰਮ ਇੱਕ ਪੈਸੇ ਤੋਂ ਜੇ ਇਦਾਂ ਨਹੀਂ ਹੈਗਾ ਵੀ ਕੋਈ ਪੈਸੇ ਤੋਂ ਬਿਨਾ ਹੋ ਜਵੇ ਜੇ ਕਿਸੇ ਦਾ ਦਾ ਪੈਸੇ ਦਾ ਕੰਮ ਤਾਂ ਆਪਾਂ ਦੇਖ ਲਾਂਦੇ ਤੁਸੀਂ ਇੱਥੇ ਗੱਲ ਕਰਕੇ ਵੀ ਦੇਖ ਸਕਦੇ ਆ ਇਹਦੇ ਨਾਲ ਨਾਲ ਇਹ ਤਾਂ ਇਹਦਾ ਸਿਸਟਮ ਦੀ ਘਾਟ ਆਪਾਂ ਕਹਿ ਸਕਦੇ ਆ ਪਰ ਜੋ ਢਾਂਚੇ ਆ ਢਾਂਚਿਆਂ ਦੀ ਬਹੁਤ ਬੁਰੀ ਹਾਲ ਆ ਤੁਹਾਨੂੰ ਮੈਂ ਇੱਕ ਜ਼ਰੂਰ ਬੇਨਤੀ ਕਰੂੰਗਾ ਇੱਥੇ ਵਾਸ਼ਰੂਮ ਆ ਲੇਡੀਜ਼ ਲਈ ਵਾਸ਼ਰੂਮ ਨਹੀਂ ਇੱਥੇ ਇਸ ਤਹਿਸੀਲ ਦੇ ਵਿੱਚ ਜੇ ਕੋਈ ਲੇਡੀਜ਼ ਆਈ ਆ ਇੱਥੇ ਰਜਿਸਟਰੀ ਕਰਾਉਣ ਆਈ ਆ ਸਾਫ਼-ਸਾਫ਼ ਦੇਣ ਲੱਗ ਜਾਂਦਾ ਤਹਿਸੀਲਦਾਰ ਬੰਦੇ ਨਹੀਂ ਹੈਗੇ ਤੇ ਜੇ ਜੇ ਉਹਨੂੰ ਐਮਰਜੈਂਸੀ ਹਾਲਾਤਾਂ ਦੇ ਵਿੱਚ ਕਿਤੇ ਵਾਸ਼ਰੂਮ ਜਾਣਾ ਪਵੇ ਤਾਂ ਕਿੱਥੇ ਜਾਊਗੀ ਤੇ ਜਿਹੜੀਆਂ ਫੀਸਾਂ ਲੈਂਦੇ ਮੋਟੀਆਂ-ਮੋਟੀਆਂ ਫੀਸਾਂ ਲੈਂਦੇ ਅਠਰ 10-10% ਜਿਹੜੇ ਸਰਕਾਰ ਰਜਿਸਟਰੀ ਦੇ ਉੱਤੇ ਖਰਚਾ ਕਰਦੀ ਆ ਜੇ ਤੁਸੀਂ ਇੱਕ ਵਾਰੀ ਰਜਿਸਟਰੀ ਕਰਾਉਂਦੇ ਆ ਤਾਂ 10% ਉਹਦਾ ਖਰਚਾ ਚਲ ਜਾਂਦਾ ਲੱਖ ਦੇ ਉੱਤੇ 10% ਲੱਗਦਾ ਆ ਤੇ ਜੇ ਤੁਸੀਂ 10 ਵਾਰੀ ਰਜਿਸਟਰੀ ਕਰਾਓ ਤਾਂ ਜਗ੍ਹਾ ਦੀ ਜਿਹੜੀ ਮਾਲਕੀ ਆ ਉਹ ਸਰਕਾਰ ਦੇ ਨਾਮ ਤੋਂ ਦਿਲ ਹੋ ਜਾਂਦੀ ਆ ਇਸ ਲਈ ਐਡੇ ਟੈਕਸ ਲੈਂਦੇ ਆ ਸਹੂਲਤ ਇੱਕ ਪੈਸੇ ਨਹੀਂ ਦਿੱਤੀ ਜਾਦੀ ਆ ਕਿਉਂ ਲੋਕਾਂ ਨੂੰ ਕਿਉਂ ਐਵੇਂ ਕਿਉਂ ਲਜਾਇਆ ਜਾਂਦਾ ਕਿਉਂ ਭੋਲੇ ਭੜੇ ਲੋਕਾਂ ਨੂੰ ਬਕਰੀ ਮੂਰਖ ਬਣਾਇਆ ਜਾਂਦਾ ਗਾ ਦੇਖੋ ਐਂਕਰ ਸਾਹਿਬ ਇਹ ਚ ਕੱਲਾ ਸਰਕਾਰਾਂ ਦਾ ਦੋਸ਼ ਨਹੀਂ ਹੈਗਾ ਲੋਕਾਂ ਨੂੰ ਵੀ ਜਾਗਣਾ ਚਾਹੀਦਾ ਜਦੋਂ ਲੋਕ ਇਦਾਂ ਦੀਆਂ ਜਿਹੜੀਆਂ ਸਰਕਾਰਾਂ ਚੁੰਨਦੇ ਆ ਉਹਦੇ ਜ਼ਿੰਮੇਵਾਰ ਆਪ ਆ ਅਸੀਂ ਜਿੱਦਾਂ ਦੀ ਚੁਣਾਂਗੇ ਉਦਾਂ ਦਾ ਹੀ ਦਸਾਨੂੰ ਪ੍ਰਸ਼ਾਸਨ ਮਿਲੂਗਾ ਜੋ ਸਾਡੇ ਸਮਾਜ ਚੋਂ ਨਿਕਲਦਾ ਆ ਜੇ ਸਾਡੇ ਸਮਾਜ ਦੇ ਵਿੱਚੋਂ ਅਸੀਂ ਮਾੜੇ ਬੰਦੇ ਚੁਣਾਂਗੇ ਤਾਂ ਮਾੜਾ ਪ੍ਰਸ਼ਾਸਨ ਮਰੇ ਆਊਗਾ ਤੁਸੀਂ ਤਹਿਸੀਲ ਦੇ ਵਿੱਚ ਬਾਥਰੂਮਾਂ ਦੀ ਗੱਲ ਕੀਤੀ ਵੀ ਲੇਡੀਜ਼ ਲਈ ਬਾਥਰੂਮ ਜਿਹੜੇ ਬੜੇ ਖਰਾਬ ਨੇ ਪਰ ਮੈਨੂੰ ਫਲੋਰ ਦੇ ਵਿੱਚ ਕਿਤੇ ਵੀ ਲੇਡੀਆਂ ਦੇ ਲਈ ਕੋਈ ਟਾਇਲਟ ਦਿਖੇ ਹੀ ਨਹੀਂ ਹੈਗੇ ਜੇ ਦਿਖੇ ਨੇ ਉਹ ਵੀ ਬੰਦ ਪਏ ਨੇ ਉਹਦੇ ਬਾਰੇ ਤੁਹਾਡਾ ਕੀ ਕਹਿਣਾ ਬਿਲਕੁਲ ਨਹੀਂ ਜਿਹੜੇ ਜਿਹੜੇ ਵੀ ਫਲੋਰ ਦੇ ਵਿੱਚ ਦੇਖੋ ਫਲੋਰ ਦੇ ਵਿੱਚ ਬਾਕੀ ਜਗ੍ਹਾ ਦੇ ਉੱਤੇ ਬਾਥਰੂਮ ਨਹੀਂ ਹੈਗੇ ਉਹਦੀ ਕੋਈ ਨਾ ਕੋਈ ਕਾਰਨ ਜਿਹੜਾ ਸਬੰਧਤ ਅਫਸਰ ਦੱਸ ਸਕਦਾ ਆ ਪਰ ਆਪਾਂ ਤਹਿਸੀਲ ਦੀ ਗੱਲ ਕਰਦੇ ਹਾਂ ਨਾ ਤਹਿਸੀਲ ਦੇ ਵਿੱਚ ਤੁਸੀਂ ਕਹਿੰਦੇ ਬੰਦਾ ਇੱਥੇ ਤਾਂ ਬਾਥਰੂਮ ਹੀ ਹੈ ਨਹੀਂ ਤੁਸੀਂ ਇੱਕ ਵਾਰ ਜਾ ਕੇ ਸ਼ੋਰਟ ਦਾ ਲਾਓ ਉੱਥੇ ਉੱਥੇ ਜੇ ਤੁਸੀਂ ਜਾਓਗੇ ਤਾਂ ਮੱਛਰਾਂ ਦੀ ਭੰਮਾਰ ਆ ਉੱਥੇ ਗੋਡੇ-ਗੋਡੇ ਗੰਦਾ ਤੁਸੀਂ ਲੇਡੀਜ਼ ਲਈ ਛੱਡੋ ਇੱਥੇ ਬੰਦੇ ਲਈ ਵਾਸ਼ਰੂਮ ਨਹੀਂ ਕਿਸੇ ਬੰਦੇ ਨੇ ਵਾਸ਼ਰੂਮ ਜਾਣਾ ਹੋਵੇ ਤਾਂ ਉੱਥੋਂ ਕੋਈ ਨਾ ਕੋਈ ਬਿਮਾਰੀ ਲਾ ਕੇ ਲੱਗੇ ਆਊਗਾ ਚੇ ਨੂੰ ਕਿੱਦਾਂ ਇਹਨੂੰ ਸ਼ੋਰਟ ਆਊਟ ਕਰਨਾ ਇਹਦੇ ਲਈ ਜਿਹੜੀ ਜਿਹੜੇ ਅਸੀਂ ਨੁਮਾਇੰਦੇ ਚੁਣੇ ਆ ਸਾਡੇ ਇੱਥੇ ਹਲਕਾਂ ਚਾਰ ਜਾਂ ਸੁੱਤਾ ਥੋੜਾ ਪਿਆ ਆ ਉਹ ਕੀ ਕਰਦਾ ਆ ਜਿਹਦੀ ਡੇਢ ਦੇ ਵਿੱਚ ਜੇ ਕੋਈ ਕੰਮ ਨਹੀਂ ਹੋ ਰਿਹਾ ਤਾਂ ਉਹਦਾ ਸਿੱਧਾ-ਸਿੱਧਾ ਜ਼ਿੰਮੇਵਾਰ ਜਿਹੜਾ ਹਲਕਾਂ ਚਾਰ ਜਾਂ ਸਾਡਾ ਜੇ ਇੱਥੇ ਫਲੋਰ ਦੇ ਵਿੱਚ ਅਫਸਰ ਕੋਈ ਗਲਤ ਕਰਦੇ ਆ ਤਾਂ ਉਹਨੂੰ ਉਹਨ ਸੈਟ ਕਿਨੇ ਕਰਨਾ ਉਹਨੂੰ ਸੈਟ ਕਰਨਾ ਜਿਹੜੇ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਆ ਜਿਨ੍ਹਾਂ ਨੂੰ ਪਤਾ ਹੋਣਾ ਚਾਹੀਦਾ ਕਿ ਲੋਕਾਂ ਦੀ ਸਾਡੇ ਲੋਕਾਂ ਦੀ ਆਵਾਜ਼ ਕੀ ਆ 20 ਬਾਰੀ ਇਹਨਾਂ ਕੋਲ ਜਾ ਕੇ ਲੋਕੀ ਦੋ ਚੁੱਕਿਆ ਵੀ ਸਾਡੇ ਬਾਥਰੂਮ ਨਹੀਂ ਬਣਦੇ ਹੈਗੇ ਹੱਲੇ ਤੱਕ ਜਿਹੜੀ ਉਹਦੇ ਉੱਤੇ ਇਹਨਾਂ ਦੇ ਕੰਮ ਤੇ ਜੂ ਨਹੀਂ ਸਰਕ ਰਹੀ ਕਿਉਂਕਿ ਇਹਨਾਂ ਨੂੰ ਉਹੀ ਜਿਹੜੀ ਉੱਤਰ ਕਾਟੋ ਮੈਂ ਜਿਹੜਾ ਵਾਲੀ ਗੱਲ ਇਹਨਾਂ ਨੂੰ ਲੱਗਦੀ ਆ ਵੀ ਕੋਈ ਗੱਲ ਨਹੀਂ ਹੱਲੇ ਪਏ ਆ ਤੈਂ ਪਿਆ ਆ ਇਹ ਸਭ ਜਿਹੜਾ ਵੋਟਾਂ ਤੱਕ ਸੀਮਤ ਆ ਲੋਕ ਵੋਟਾਂ ਤੱਕ ਜਿਹੜੇ ਇਹ ਦੇਤਾ ਸੀਮਤ ਆ ਇਹਨਾਂ ਨੂੰ ਲੋਕਾਂ ਦੀ ਮੁਸ਼ਕਲਾ ਨਾਲ ਦੇ ਮੁਤਾਬਕ ਫਲੋਰ ਸ਼ਹਿਰ ਦੇ ਜਿਹੜੇ ਹਲਕੇ ਇੰਚਾਰਜ ਨੇ ਉਹਨਾਂ ਦੁਆਰਾ ਖਿਆਲ ਧਿਆਨ ਨਹੀਂ ਦਿੱਤਾ ਜਾ ਰਿਹਾ। ਕਹਿੰਦੇ ਤਾਂ ਮੈਂ ਮੈਂ ਇਹਦੇ ਕਹਿਣ ਦਾ ਇਕੱਲੇ ਨਾਲ ਥੋੜਾ ਗੱਲਬਾਤ ਨਹੀਂ ਆ ਮੈਂ ਤਾਂ ਕੁਝ ਵੀ ਕਹਿ ਸਕਦਾ। ਮੌਜੂਦਾ ਹਾਲਾਤ ਦੇਖੋ ਤੁਸੀਂ। ਤੁਸੀਂ ਦੇਖੋ ਆ ਪਾਰਕ। ਤੁਸੀਂ ਦੇਖੋ ਵੀ ਆ ਤਸੀਲਾ ਹੋਆ। ਤੁਸੀਂ ਚਲੋ ਮੈਂ ਤੁਹਾਨੂੰ ਬਾਥਰੂਮ ਦਿਖਾਉਂਦਾ। ਤੁਸੀਂ ਆ ਇੰਨੀ ਲੇਡੀਜ਼ ਆਉਂਦੀਆਂ ਇੱਥੇ। ਤੁਸੀਂ ਇੱਕ ਇੱਕ ਲੇਡੀਜ਼ ਨੂੰ ਪੁੱਛ ਲਓ ਵੀ ਤੁਹਾਨੂੰ ਵਾਸ਼ਰੂਮ ਆਇਆ? ਕਦੇ ਆਇਆ ਤਾਂ ਕਿੱਥੇ ਗਏ ਤੁਸੀਂ? ਕੋਈ ਚੀਜ਼ ਤਾਂ ਦੱਸੋ ਨਾ ਮੇਰੇ ਕਹਿਣ ਨਾਲ ਨਹੀਂ ਕੁਛ ਹੁੰਦਾ ਮੈਂ ਤਾਂ ਜ਼ਮੀਨੀ ਹਕੀਕਤ ਨੂੰ ਤੁਹਾਨੂੰ ਦੱਸ ਰਿਹਾ ਆ ਥੈਂਕ ਯੂ ਸਰ ਸ਼ੁਕਰੀਆ ਜੀ ਸੋ ਇਹ ਸਮ ਸਾਡੇ ਨਾਲ ਰਜਿੰਦਰ ਸਿੰਘ ਸੰਧੂ ਜੀ ਜਿਨ੍ਹਾਂ ਦੇ ਦੁਆਰਾ ਕਿਹਾ ਗਿਆ ਵੀ ਗਰੰਟਾ ਆਉਂਦੀਆਂ ਆ ਪਰ ਗਰੰਟਾ ਜਾਂਦੀਆਂ ਆ ਪਤਾ ਨਹੀਂ ਕਿੱਥੇ ਨੇ ਵਿਕਾਸ ਹੁੰਦਾ ਸਿਰਫ ਖਾਲੀ ਕਿਤਾਬਾਂ ਦੇ ਵਿੱਚ ਤੁਸੀਂ ਦੇਦੇ ਕਰੋਨੇ ਪੰਜਾਬ ਮੈਨਦੀਪ ਕੋ